ਵਰਤਿਆ ਜਾਂਦਾ ਸੀ। ਕਹਿੰਦੇ ਆਨੀ ਲੈ ਕੁੰਭ ਭਰਾਈ ਲੈ ਉਦਕ ਰਾਜ ਦੁਆਰ ਪੁਰੰਦਰੀਏ। ਕਹਿੰਦੇ ਨੇ ਕੁਆਰੀਆਂ ਕੁੜੀਆਂ ਜਿਹੜੀਆਂ ਸਨ, ਉਹਨਾਂ ਨੇ ਘੜੇ ਚੁੱਕੇ, ਆਪਣੇ ਸਿਰ ਦੇ ਉੱਤੇ ਰੱਖੇ। ਤੁਸੀਂ ਦੇਖਿਆ ਹੋਣਾ, ਜਿਹੜੀਆਂ ਬਜ਼ੁਰਗ ਸਾਡੀਆਂ ਮਾਤਾਵਾਂ ਸੁਆਣੀਆਂ ਸਨ, ਉਹਨਾਂ ਨੇ ਜੇ ਕਿਤੇ ਰੋਟੀ ਲੈ ਕੇ ਵੀ ਖੇਤਾਂ ਵਿੱਚ ਜਾਣਾ, ਉਹਨਾਂ ਰੋਟੀਆਂ ਨੂੰ ਬੰਨ੍ਹ ਕੇ ਆਪਣੇ ਸਿਰ ਤੇ ਟਿਕਾ ਲੈਣਾ, ਜਾਂ ਉਹਨਾਂ ਲੱਸੀ ਦੀ ਚਾਟੀ ਨੂੰ ਆਪਣੇ ਸਿਰ ਤੇ ਚੁੱਕ ਲੈਣਾ, ਭਾਵੇਂ ਉਸ ਚਾਟੀ ਦੇ ਵਿੱਚ ਜਲ ਵੀ ਹੁੰਦਾ ਸੀ, ਉਹਨੂੰ ਸਿਰ ਤੇ ਟਿਕਾ ਲੈਣਾ, ਇੱਕ ਹੱਥ ਵੀ ਉਹਨੂੰ ਨਹੀਂ ਸੀ ਪਾਉਂਦੀਆਂ, ਉਹ ਰਵਾਂ ਰਵੀਂ ਤੁਰੀਆਂ ਜਾਂਦੀਆਂ ਸਨ। ਉਹ ਸਿਰ ਤੇ ਚੁੱਕਾ ਹੋਇਆ ਘੜਾ ਡੋਲਦਾ ਤੱਕ ਨਹੀਂ ਸੀ। ਉਹਨਾਂ ਦੀ ਸੁਰਤ, ਉਹਨਾਂ ਦਾ ਧਿਆਨ ਜਿਹੜਾ ਉਹ ਘੜੇ ਦੇ ਵਿੱਚ ਲੱਗਾ ਹੁੰਦਾ ਸੀ। ਕਹਿੰਦੇ ਇਸੇ ਤਰ੍ਹਾਂ ਕੁਆਰੀਆਂ ਕੁੜੀਆਂ ਨਾਮਦੇਵ ਕਹਿੰਦੇ ਘਰੋਂ ਨਿਕਲੀਆਂ, ਪੁਰ ਅੰਦਰੀਏ, ਪੁਰ ਅੰਦਰੀਏ ਦਾ ਅਰਥ ਹੈ ਪੁਰ ਦੇ ਅੰਦਰੋਂ। ਕਹਿੰਦੇ ਸ਼ਹਿਰ ਦੇ ਅੰਦਰੋਂ ਜਦੋਂ ਉਹ ਨਿਕਲੀਆਂ ਨਾ, ਰਾਜ ਕੁਆਰ ਪੁਰੰਦਰੀਏ, ਜਿਹੜੀਆਂ ਕੁਆਰੀਆਂ ਸਨ ਉਹ ਕੁੜੀਆਂ ਰਲ ਮਿਲ ਕੇ ਕਹਿੰਦੇ ਪੁਰ ਅੰਦਰੀਏ, ਪੁਰ ਦੇ ਅੰਦਰੋਂ, ਸ਼ਹਿਰ ਦੇ ਅੰਦਰੋਂ ਨਿਕਲੀਆਂ ਤੇ ਪਾਣੀ ਭਰਨ ਵਾਸਤੇ ਖੂਹ ਵੱਲ ਨੂੰ ਤੁਰ ਪਈਆਂ। ਕਹਿੰਦੇ ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲ। ਉਹ ਹੱਸਦੀਆਂ ਖੇਡਦੀਆਂ ਜਾਂਦੀਆਂ ਨੇ, ਇੱਕ ਦੂਜੀ ਸਹੇਲੀ ਦੇ ਨਾਲ ਗੱਲਾਂ ਕਰਦੀਆਂ ਜਾਂਦੀਆਂ ਨੇ। ਪਰ ਬਾਬਾ ਨਾਮਦੇਵ ਸਾਹਿਬ ਕਹਿੰਦੇ ਨੇ ਚੀਤ ਸੋ ਗਾਗਰ ਰਾਖੀਅਲ, ਉਹਨਾਂ ਦਾ ਜਿਹੜਾ ਚਿੱਤ ਵੈ ਉਹ ਸਿਰ ਤੇ ਚੁੱਕੀ ਗਾਗਰ ਜਲ ਦੇ ਵੱਲ ਲੱਗਾ ਹੋਇਆ। ਇਸੇ ਤਰ੍ਹਾਂ ਰੱਬ ਦਾ ਬੰਦਾ ਪਰਮੇਸ਼ਰ ਦਾ ਪਿਆਰਾ ਰਹਿੰਦਾ, ਸੰਸਾਰ ਦੇ ਵਿੱਚ ਕੰਮਕਾਰ ਸਾਰੇ ਧੰਦੇ ਕਰਦਾ ਹੈ, ਚਿੱਤ ਉਹਦਾ ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜਿਆ ਰਹਿੰਦਾ। ਮੈਂ ਚਾਹੁੰਦਾ ਜਿਵੇਂ ਨਾਮਦੇਵ ਸਾਹਿਬ ਦਾ ਚਿੱਤ ਜੁੜਿਆ ਨਾ, ਕਿਤੇ ਸਾਡਾ ਵੀ ਚਿੱਤ ਉਸ ਮਾਲਕ ਦੇ ਚਰਨਾਂ ਵਿੱਚ ਜੁੜ ਜਾਏ, ਨਾਮ ਦੇ ਵਿੱਚ ਜੁੜ ਜਾਏ। ਮੈਂ ਇਹ ਤਾਂ ਇਹ ਸ਼ਬਦ ਲਏ ਨੇ ਜਿਨ੍ਹਾਂ ਵਿੱਚ ਨਾਮ ਜਪਣ ਦੀਆਂ ਜੁਗਤੀਆਂ ਸਮਝਾਈਆਂ ਗਈਆਂ ਨੇ, ਵੱਖ-ਵੱਖ ਦ੍ਰਿਸ਼ਟਾਂਤ ਦੇ ਕੇ, ਵੱਖ-ਵੱਖ ਅਲੰਕਾਰ ਦੇ ਕੇ ਉਹਨਾਂ ਨੇ ਆਪਣੇ ਜੀਵਨ ਦਾ ਤਜਰਬਾ ਵੀ ਸਾਡੇ ਨਾਲ ਸਾਂਝਾ ਕਰ ਦਿੱਤਾ। ਆਪ ਅਲੰਕਾਰ ਵੱਖ-ਵੱਖ ਦ੍ਰਿਸ਼ਟਾਂਤ ਦੇ ਕੇ ਸਾਨੂੰ ਸਮਝਾਉਂਦੇ। ਕਹਿੰਦੇ ਉਹ ਕੁੜੀਆਂ ਪਾਣੀ ਦੀਆਂ ਭਰੀਆਂ ਗਾਗਰਾਂ ਵੱਲ ਆਪਣਾ ਚਿੱਤ ਜੋੜੀ ਰੱਖਦੀਆਂ ਨੇ, ਭਾਵੇਂ ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲ। ਉਹਨਾਂ ਦਾ ਚਿੱਤ ਗਾਗਰ ਦੇ ਵਿੱਚ ਲੱਗਾ ਹੋਇਆ। ਹੱਸਦੀਆਂ ਖੇਡਦੀਆਂ ਇੱਕ ਦੂਜੀ ਨਾਲ ਮਖੌਲ ਗੱਲਾਂ ਬਾਤਾਂ ਵੀ ਕਰਦੀਆਂ ਤੁਰੀਆਂ ਜਾਂਦੀਆਂ ਨੇ, ਪਰ ਚਿੱਤ ਜਿਹੜਾ ਉਹ ਜਲ ਦੀ ਗਾਗਰ ਦੇ ਵਿੱਚ ਹੈ। ਕਹਿੰਦੇ ਮੰਦਰ ਏਕ, ਕਹਿੰਦੇ ਮੰਦਰ।